ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਜ਼ਰੂਰੀ ਬੇਨਤੀ ਸੰਗਤ ਦੇ ਚਰਨਾਂ 'ਚ ਕਰਨੀ ਔਰ ਖਾਸ ਕਰਕੇ ਸਾਡੇ ਉਹਨਾਂ ਭੈਣਾਂ ਭਰਾਵਾਂ ਦੇ ਚਰਨਾਂ 'ਚ ਜਿਹੜਿਆਂ ਨੇ ਅੱਜ ਤੱਕ ਸ਼ਰਮ ਦਿਆਂ ਮਾਰਿਆਂ ਸਮਾਨ ਨਹੀਂ ਲਿਆ, ਨਾ ਉਹਨਾਂ ਕੈਂਪ ਤੱਕ ਪਹੁੰਚ ਕੀਤੀ, ਨਾ ਉਹ ਕਿਸੇ ਟਰਾਲੀ ਵਾਲੇ ਕੋਲ ਗਏ ਆ। ਔਰ ਬਹੁਤ ਸਾਰੇ ਭੈਣ ਭਰਾ ਸਾਡੇ ਅਸਲ 'ਚ ਇਦਾਂ ਦੇ ਆ ਜਿਹੜੇ ਸ਼ਰਮ ਮਹਿਸੂਸ ਕਰ ਰਹੇ ਆ ਰਾਸ਼ਨ ਮੰਗਣ ਦੇ ਵਿੱਚ, ਹਾਲਾਂਕਿ ਉਹਨਾਂ ਦੀਆਂ ਫਸਲਾਂ ਖਤਮ ਹੋ ਗਈਆਂ, ਉਹਨਾਂ ਦੇ ਘਰ ਤਬਾਹ ਹੋ ਗਏ ਆ। ਇਦਾਂ ਦਾ ਹੀ ਅੱਜ ਇੱਕ ਸਾਡੇ ਕੋਲ ਜਾਣਕਾਰੀ ਸਾਡੀ 'ਚ ਆਇਆ ਸੀਗਾ। ਅਸੀਂ ਉਹਨਾਂ ਦੇ ਘਰ ਗਏ, ਉਹ ਮੰਗਣ ਨਹੀਂ ਆਏ, ਪਰ ਉਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਸੀ। ਤੋ ਇਦਾਂ ਦਾ ਕੋਈ ਵੀ ਭੈਣ ਭਰਾ ਆ, ਅਸੀਂ ਆਪਣਾ ਨੰਬਰ ਜਾਰੀ ਕਰਨ ਲੱਗੇ ਆ, ਤੁਸੀਂ ਸਾਡੇ ਇਸ ਨੰਬਰ ਤੇ ਫੋਨ ਕਰੋ, ਤੁਹਾਡੇ ਘਰ ਇਨਕੁਆਇਰੀ ਕਰਕੇ ਘਰੇ ਹੀ ਸਮਾਨ ਦੇ ਦਿੱਤਾ ਜਾਵੇਗਾ, ਬਿਨਾਂ ਕਿਸੇ ਨੂੰ ਦੱਸਿਆਂ, ਬਿਨਾਂ ਕਿਸੇ ਫੋਟੋ ਦੇ। ਤੋ ਸਾਡੀ ਇਹੋ ਹੀ ਬੇਨਤੀ ਆ ਵੀ ਜਿੰਨੇ ਵੀ ਭੈਣ ਭਰਾ ਇਦਾਂ ਦੇ ਆ, ਪੰਥ ਦਾ ਲੰਗਰ ਵਰਤ ਰਿਹਾ ਵਾ, ਕੌਮ ਸੇਵਾ ਭੇਜ ਰਹੀ ਆ, ਤੇ ਹਰ ਬੰਦਾ ਕੌਮ ਦਾ ਹਿੱਸੇਦਾਰ ਆ ਤੇ ਆਪਣੀ ਜੋ ਲੋੜ ਆ ਉਹ ਜ਼ਰੂਰ ਪੂਰੀ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਜ਼ਰੂਰੀ ਬੇਨਤੀ ਸੰਗਤ ਦੇ ਚਰਨਾਂ 'ਚ ਕਰਨੀ ਔਰ ਖਾਸ ਕਰਕੇ ਸਾਡੇ ਉਹਨਾਂ ਭੈਣਾਂ ਭਰਾਵਾਂ ਦੇ ਚਰਨਾਂ 'ਚ ਜਿਹੜਿਆਂ ਨੇ ਅੱਜ ਤੱਕ ਸ਼ਰਮ ਦਿਆਂ ਮਾਰਿਆਂ ਸਮਾਨ ਨਹੀਂ ਲਿਆ, ਨਾ ਉਹਨਾਂ ਕੈਂਪ ਤੱਕ ਪਹੁੰਚ ਕੀਤੀ, ਨਾ ਉਹ ਕਿਸੇ ਟਰਾਲੀ ਵਾਲੇ ਕੋਲ ਗਏ ਆ। ਔਰ ਬਹੁਤ ਸਾਰੇ ਭੈਣ ਭਰਾ ਸਾਡੇ ਅਸਲ 'ਚ ਇਦਾਂ ਦੇ ਆ ਜਿਹੜੇ ਸ਼ਰਮ ਮਹਿਸੂਸ ਕਰ ਰਹੇ ਆ ਰਾਸ਼ਨ ਮੰਗਣ ਦੇ ਵਿੱਚ, ਹਾਲਾਂਕਿ ਉਹਨਾਂ ਦੀਆਂ ਫਸਲਾਂ ਖਤਮ ਹੋ ਗਈਆਂ, ਉਹਨਾਂ ਦੇ ਘਰ ਤਬਾਹ ਹੋ ਗਏ ਆ। ਇਦਾਂ ਦਾ ਹੀ ਅੱਜ ਇੱਕ ਸਾਡੇ ਕੋਲ ਜਾਣਕਾਰੀ ਸਾਡੀ 'ਚ ਆਇਆ ਸੀਗਾ। ਅਸੀਂ ਉਹਨਾਂ ਦੇ ਘਰ ਗਏ, ਉਹ ਮੰਗਣ ਨਹੀਂ ਆਏ, ਪਰ ਉਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਸੀ। ਤੋ ਇਦਾਂ ਦਾ ਕੋਈ ਵੀ ਭੈਣ ਭਰਾ ਆ, ਅਸੀਂ ਆਪਣਾ ਨੰਬਰ ਜਾਰੀ ਕਰਨ ਲੱਗੇ ਆ, ਤੁਸੀਂ ਸਾਡੇ ਇਸ ਨੰਬਰ ਤੇ ਫੋਨ ਕਰੋ, ਤੁਹਾਡੇ ਘਰ ਇਨਕੁਆਇਰੀ ਕਰਕੇ ਘਰੇ ਹੀ ਸਮਾਨ ਦੇ ਦਿੱਤਾ ਜਾਵੇਗਾ, ਬਿਨਾਂ ਕਿਸੇ ਨੂੰ ਦੱਸਿਆਂ, ਬਿਨਾਂ ਕਿਸੇ ਫੋਟੋ ਦੇ। ਤੋ ਸਾਡੀ ਇਹੋ ਹੀ ਬੇਨਤੀ ਆ ਵੀ ਜਿੰਨੇ ਵੀ ਭੈਣ ਭਰਾ ਇਦਾਂ ਦੇ ਆ, ਪੰਥ ਦਾ ਲੰਗਰ ਵਰਤ ਰਿਹਾ ਵਾ, ਕੌਮ ਸੇਵਾ ਭੇਜ ਰਹੀ ਆ, ਤੇ ਹਰ ਬੰਦਾ ਕੌਮ ਦਾ ਹਿੱਸੇਦਾਰ ਆ ਤੇ ਆਪਣੀ ਜੋ ਲੋੜ ਆ ਉਹ ਜ਼ਰੂਰ ਪੂਰੀ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ